ਸਾਲ ਦਾ ਬੱਚਾ ਜਿਹਦਾ ਨਾਮ ਅਭਿਜੋਤ ਸਿੰਘ ਆ, ਤਲਵੰਡੀ ਰਾਏਤਾਲ ਦਾ ਰਹਿਣ ਵਾਲਾ, ਜੋ ਕਿ ਨਾਲੇ ਦੇ ਪਿੰਡ ਲੱਗਦਾ ਹੈ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੇ ਕਾਰਨ ਇਹ ਪਿੰਡ 'ਚ ਕਾਫੀ ਜਿਹੜਾ ਪਾਣੀ ਆ ਗਿਆ ਸੀ, ਜਿਹਦੇ ਕਰਕੇ ਕਈ ਘਰ ਜਿਹੜੇ ਆ ਤਬਾਹ ਹੋ ਚੁੱਕੇ ਸੀ। ਉਸ ਤੋਂ ਬਾਅਦ ਜਿਹੜਾ ਬੱਚੇ ਦੀ ਕੰਡੀਸ਼ਨ ਬਹੁਤ ਮਾੜੀ। ਤੁਹਾਨੂੰ ਦੱਸ ਦਈਏ ਕਿ ਬੱਚੇ ਨੂੰ ਜਿਹੜੀ ਕਿਡਨੀ ਦੀ ਪ੍ਰੋਬਲਮ ਸੀ, ਜਿਸ ਦੇ ਚਲਦੇ ਤੁਸੀਂ ਵੇਖ ਸਕਦੇ ਹੋ ਅਭਿਜੋਤ ਦੇ ਹਾਲਾਤ। ਇਹ ਅੱਠ ਸਾਲ ਦਾ ਬੱਚਾ ਜਿਹਦੀ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ ਤੇ ਜਿਹਦਾ ਚੰਡੀਗੜ੍ਹ ਦੇ ਪੀਜੀਆਈ ਤੋਂ ਵੀ ਇਲਾਜ ਚੱਲਦਾ ਰਿਹਾ ਤੇ ਪੈਸੇ ਦੀ ਨਾ ਹੋਣ ਕਰਕੇ ਇਹ ਬੱਚੇ ਦਾ ਪੂਰੀ ਪ੍ਰੋਪਰ ਇਲਾਜ ਨਹੀਂ ਕਰਾ ਸਕਦੇ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਤੇ ਜਿਸ ਦੇ ਚਲਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਦੋਂ ਇਹ ਵੀਡੀਓ ਵੇਖੀ ਗਈ ਤੇ ਉਸ ਦਾ ਬੱਚੇ ਦਾ ਇਲਾਜ ਜਿਹੜਾ ਸਾਰਾ ਫ੍ਰੀ ਕਰਾਉਣ ਦੀ ਆ ਉਹਨਾਂ ਘੋਸ਼ਣਾ ਕੀਤੀ। ਉਹਨਾਂ ਕਿਹਾ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਬਿਮਾਰ ਨਹੀਂ ਰਹੇਗਾ ਸਾਡੇ ਪੰਜਾਬ ਦਾ, ਜਿਹਦੇ ਚੱਲਦੇ ਅਸੀਂ ਉਹਦਾ ਮੁਫਤ ਇਲਾਜ ਕਰਾਵਾਂਗੇ। ਉੱਥੇ ਹੀ ਅੱਜ ਤੁਹਾਨੂੰ ਅਭਿਜੋਤ ਨਾਲ ਮਿਲਾਉਣ ਜਾ ਰਹੇ, ਉਹਦੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਕੀ
ਇਹ ਸਾਡੀ ਗੱਲਬਾਤ ਇਦਾਂ ਕਿ ਤਿੰਨ ਸਾਲ ਤੋਂ ਬੱਚੇ ਦੀ ਪ੍ਰੋਬਲਮ ਚੱਲ ਰਹੀ ਹੈ। ਪਹਿਲਾਂ ਇਹਨੂੰ ਚੰਡੀਗੜ੍ਹ ਵੀ ਲ- ਲ- ਲਿਜਾਇਆ ਗਿਆ ਸੀ, ਉੱਥੇ ਇਹਦੇ ਟ੍ਰੀਟਮੈਂਟ ਹੋਇਆ ਵਾ। ਤੇ ਇਸ ਤੋਂ ਬਾਅਦ ਆ ਮਤਲਬ ਪਾਣੀ ਦੀ ਵਜ੍ਹਾ ਨਾਲ, ਜੋ ਕਿ ਗਾਂਵ ਵਿੱਚ ਬਹੁਤ ਜ਼ਿਆਦਾ ਪਿੰਡਾਂ ਵਿੱਚ ਪਾਣੀ ਆ ਚੁੱਕਿਆ, ਉਸ ਦੀ ਵਜ੍ਹਾ ਨਾਲ ਅਸੀਂ ਬੱਚੇ ਦਾ ਟ੍ਰੀਟਮੈਂਟ ਨਹੀਂ ਕਰ ਪਾਏ ਛੇਤੀ। ਇਸ ਦੀ ਵਜ੍ਹਾ ਨਾਲ ਸਾਡੇ ਮਤਲਬ ਪਿੰਡ ਵਿੱਚ ਇੱਕ ਟੀਮ ਆਈ ਜੋ ਕਿ ਖਾਣਾ ਪਹੁੰਚਾਉਣ ਵਾਸਤੇ ਘਰ ਘਰ ਜਾਂਦੇ ਸੀਗੇ। ਉਹਨਾਂ ਨੇ ਦੇਖਿਆ ਕਿ ਬੱਚੇ ਦੀ ਹਾਲਾਤ ਬਹੁਤ ਖਰਾਬ ਹੈ। ਉਹਨਾਂ ਨੇ ਨਿਊਜ਼ ਵਾਲੇ ਉੱਥੇ ਬੁਲਾ ਕੇ ਤਾਂ ਸਾਡੀ ਨਿਊਜ਼ ਜਿਹੜੀ ਇਨਕਰੀਜ਼ ਕਰ ਦਿੱਤੀ ਸੀਗੀ। ਤਾਂ ਉਸ ਤੋਂ ਬਾਅਦ ਆ ਭਗਵੰਤ ਮਾਨ ਜੀ ਕੋਲ ਖਬਰ ਪਹੁੰਚੀ ਤਾਂ ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਸ ਅਭਿਜੋਤ ਦਾ ਫ੍ਰੀ ਇਲਾਜ ਕੀਤਾ ਜਾਵੇ। ਇਸ ਕਰਕੇ ਅਸੀਂ ਭਗਵੰਤ ਮਾਨ ਜੀ ਦਾ, ਸੀਐਮ ਦਾ ਬਹੁਤ ਬਹੁਤ thank you, ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ। Thank you.
ਉਸ ਤੋਂ ਬਾਅਦ ਤੁਸੀਂ ਤੁਹਾਨੂੰ ਕਿੰਨੇ ਇੱਥੇ ਲੈ ਕੇ ਆਂਦਾ?
ਉਸ ਤੋਂ ਬਾਅਦ ਸਾਨੂੰ ਮਤਲਬ ਸਿਵਲ ਸ- ਸਿਹਤ ਵਿਭਾਗ ਵਾਲੇ ਇੱਥੇ ਲੈ ਕੇ ਆਏ ਔਰ ਕੱਲ ਸਾਡੇ ਘਰੇ ਵੀ ਗਏ ਸੀ।
ਸਿਹਤ ਵਿਭਾਗ ਵਾਲਿਆਂ ਨੇ।
ਉਹਨਾਂ ਨੇ ਕਿਹਾ ਕਿ ਤੁਹਾਡਾ ਇਲਾਜ ਜੋ ਹੈ ਫ੍ਰੀ ਕੀਤਾ ਜਾਵੇਗਾ ਅੰਮ੍ਰਿਤਸਰ ਵਿੱਚ।
ਭੈਣ ਜੀ, ਗੱਲ ਕੀਤੀ ਜਾਏ ਪਰਿਵਾਰ 'ਚ ਹੋਰ ਕੌਣ ਕੌਣ ਸ਼ਾਮਲ ਹੈ?
ਪਰਿਵਾਰ ਵਿੱਚ ਮਤਲਬ ਇਹਦੀ ਮੰਮੀ ਪਾਪਾ ਵਾ ਤੇ ਦੋ ਬ੍ਰਦਰ ਇਹਨਾਂ ਦੇ ਹੋਰ ਆ।
ਤੇ ਇਹ ਪ੍ਰੋਬਲਮ ਕਦੋਂ ਦੀ ਆਈ ਹੈ ਇਸ ਨੂੰ?
ਇਹ ਤਿੰਨ ਸਾਲ ਹੋ ਗਏ ਇਸ ਪ੍ਰੋਬਲਮ ਨੂੰ।
ਤੇ ਉਸ ਤੋਂ ਉਹ ਇਲਾਜ ਕਿੱਥੇ ਕਿੱਥੇ ਚੱਲਦਾ ਰਿਹਾ ਜੇ ਗੱਲ ਕੀਤੀ ਜਾਵੇ?
ਪਹਿਲਾਂ ਸੀ ਜੋਨ ਇਲਾਜ ਨਾਲੇ ਚੱਲਦਾ ਰਿਹਾ ਵਾ, ਫਿਰ ਅਮ, ਓਂਕਾਰ ਦੇ ਹਸਪੀਟਲ ਵੀ ਇਹਨਾਂ ਨੂੰ ਲੈ ਕੇ ਜਾਇਆ ਗਿਆ ਸੀਗਾ ਪਹਿਲਾਂ, ਮਤਲਬ ਦੋ ਸਾਲ ਪਹਿਲਾਂ। ਤੇ ਫਿਰ ਇਹਨਾਂ ਨੂੰ ਚੰਡੀਗੜ੍ਹ ਉਹਨਾਂ ਨੇ ਭੇਜ ਦਿੱਤਾ ਗਿਆ ਸੀ, ਚੰਡੀਗੜ੍ਹ ਭੇਜ ਦਿੱਤਾ ਸੀ।
ਤੇ ਚੰਡੀਗੜ੍ਹ ਤੋਂ ਫਿਰ ਵਾਪਸ ਲਿਆਂਦਾ ਹਾਲਾਤ ਖਰਾਬ ਹੋਣ ਕਰਕੇ?
ਚੰਡੀਗੜ੍ਹ ਉਦੋਂ ਸਹੀ ਮਤਲਬ ਹੋ ਗਿਆ ਸੀਗਾ, ਫਿਰ ਇੱਕ ਮਹੀਨਾ ਜਾਂ ਦੋ ਮਹੀਨੇ ਸਹੀ ਰਹਿੰਦਾ, ਫਿਰ ਉਹੀ ਕੰਡੀਸ਼ਨ ਇਹਨਾਂ ਦੀ ਹੋ ਜਾਂਦੀ ਬੱਚੇ ਦੀ।
ਹਾਂਜੀ। ਜ਼ਿਆਦਾ ਪੈਸੇ ਖਰਚ ਕਰਕੇ ਫਿਰ ਤੁਹਾਡਾ ਇਲਾਜ ਨਹੀਂ ਪ੍ਰੋਪਰ ਹੋ ਸਕਦਾ?
ਨਹੀਂ ਨਹੀਂ, ਪੈਸੇ ਬਹੁਤ ਖਰਚ ਕੀਤੇ ਪਰ ਮਤਲਬ ਬੱਚਾ ਠੀਕ ਨਹੀਂ ਹੋਇਆ ਸਹੀ ਤਰ੍ਹਾਂ।
ਹਾਂਜੀ, ਤੇ ਹੁਣ ਤੁਸੀਂ ਇੱਥੇ ਲੈ ਕੇ ਆਏ ਹੋ ਮੁੱਖ ਮੰਤਰੀ ਦੇ ਕਹਿਣ ਤੇ?
ਹਾਂਜੀ, ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਇੱਥੇ ਆਏ ਆਪਾਂ।
ਹਾਂਜੀ, ਇਹਦੇ ਪਿਤਾ ਕੀ ਕੰਮ ਕਰਦੇ?
ਉਹ ਮਤਲਬ ਮਿਸਤਰੀ ਰਾਜਗੀਰੀ ਦਾ ਕੰਮ ਕਰਦੇ ਨੇ।
ਤੇ ਅਭਿਜੋਤ ਪੜ੍ਹਦਾ ਕਿ ਨਹੀਂ ਹੈ ਜੀ?
ਨਹੀਂ, ਤਿੰਨ ਸਾਲ ਤੋਂ ਇਹਦੀ ਪੜ੍ਹਾਈ ਪਿੱਛੇ ਹੀ ਆ, ਬਸ ਐਡਮਿਸ਼ਨ ਕਰਵਾਈ ਹੈ, ਬਟ ਤਿੰਨ ਸਾਲ ਤੋਂ ਇਹ ਸਕੂਲ ਇੱਕ ਦਿਨ ਵੀ ਨਹੀਂ ਗਿਆ ਹੈਗਾ।
ਹਾਂਜੀ, ਹੁਣ ਇੱਥੇ ਇਲਾਜ ਦਾ ਸਹੀ ਹੋ ਰਿਹਾ?
ਹਾਂਜੀ, ਮਤਲਬ ਵੀ ਘੰਟਾ ਕੀ ਹੋਇਆ ਇਹਨੂੰ, ਬਹੁਤ ਵਧੀਆ ਹੋ ਰਿਹਾ ਵਾ। ਦੇਖੋ ਹੁਣ ਪ੍ਰਮਾਤਮਾ ਕਰੇ ਜਲਦੀ ਤੋਂ ਜਲਦੀ ਠੀਕ ਹੋ ਜਾਏ ਬੱਚਾ।
ਬਿਲਕੁਲ, ਸਾਡੇ ਨਾਲ ਹੋਰ ਹੀ ਉਹਦੀ ਦਾਦੀ ਵੀ ਅਭਿਜੋਤ ਦੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀ ਵੀ ਕੀ ਨਾਂ ਤੁਹਾਡਾ ਜੀ?
ਲਖਵਿੰਦਰ ਕੌਰ।
ਕਿਹੜਾ ਪਿੰਡ ਜੀ?
ਪਿੰਡ ਤਲਵੰਡੀ।
ਅਭਿਜੋਤ ਤੁਹਾਡਾ ਪੁੱਤ- ਅਹ ਪੋਤਰਾ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੂੰ ਵੀ ਇਹ ਠੀਕ ਹੋਣਾ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ, ਬੱਚਾ ਠੀਕ ਹੋਣਾ ਚਾਹੀਦਾ।
ਹਾਂਜੀ। ਬਿਲਕੁਲ।
ਵੀ ਰਾਜਗੀਰੀ ਦਾ ਕੰਮ ਕਰਦਾ ਬੜਾ, ਦਸ ਲੱਖ ਰੁਪਏ ਬਹੁਤ ਪੈਸੇ ਲਾ ਚੁੱਕਿਆ ਕਮਾਈ ਕਰ ਕਰਕੇ, ਜਿੰਨੇ ਕੁ ਕਮਾਏ ਓਨੇ ਕੁ ਲਾ ਤੇ ਬੱਚੇ ਤੇ।
ਹਾਂਜੀ।
ਤੇ ਖਾਣਾ ਪੀਣਾ ਕੀ ਹੈ, ਤੇ ਉਧਰੋਂ ਦੋਹਰੀ ਮਾਰਨੀ ਵੱਜ ਗਈ, ਉਧਰੋਂ ਪਾਣੀ ਆ ਗਿਆ।
ਹਾਂਜੀ।
ਉਹ ਤੇ ਬਹੁਤ ਮਾੜਾ ਹਾਲ ਹੈ, ਬਹੁਤ ਮਾੜਾ ਹਾਲ ਹੈ ਨਾ ਸਾਡਾ ਤੇ।
ਠੀਕ।
ਇਹਦੇ ਟੈਨਸ਼ਨਾਂ ਨਾਲ ਹੀ ਮਰ ਚੱਲੇ ਆ, ਪੋਤਰੇ ਦੇ ਟੈਨਸ਼ਨਾਂ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਅਭਿਜੋਤ ਦੇ ਹਾਲਾਤ। ਦੱਸਿਆ ਜਾ ਰਿਹਾ ਕਿ ਉਹਦੀਆਂ ਦੋਵੇਂ ਜਿਹੜੀਆਂ ਕਿਡਨੀਆਂ ਫੇਲ ਹੋ ਚੁੱਕੀਆਂ ਆ। ਕਾਫੀ ਇਲਾਜ ਕਰਵਾਇਆ ਗਿਆ, ਜਿੱਥੇ ਪੈਸਾ ਵੀ ਕਾਫੀ ਖਰਚ ਕੀਤਾ ਗਿਆ, ਪਰ ਉਸ ਨੂੰ ਰਾਹਤ ਨਹੀਂ ਮਿਲੀ, ਜਿਸ ਦੇ ਚੱਲਦੇ ਹੁਣ ਹੜ੍ਹਾਂ ਦੀ ਸਥਿਤੀ ਜਿਹੜੀ ਪਿੰਡਾਂ ਵਿੱਚ ਬਣੀ ਹੋਈ ਸੀ, ਜਿਸ ਦੇ ਚੱਲਦੇ ਮੈਡੀਕਲ ਟੀਮ ਉਹਨਾਂ ਦੇ ਘਰ ਪੁੱਜੀ ਤੇ ਜਿਸ ਦੀ ਵੀਡੀਓ ਵਾਇਰਲ ਕੀਤੀ ਗਈ। ਵਾਇਰਲ ਵੀਡੀਓ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਵੱਲੋਂ ਟਵੀਟ ਕਰਕੇ ਭਗਵੰਤ ਮਾਨ ਵੱਲੋਂ ਇਸ ਦਾ ਮੁਫਤ ਇਲਾਜ ਕਰਨ ਦੀ ਜਿਹੜੀ ਇਹ ਘੋਸ਼ਣਾ ਕੀਤੀ ਗਈ। ਹੁਣ ਪਰਿਵਾਰ ਜਿਹੜਾ ਇਹਨੂੰ ਗੁਰੂ ਨਾਨਕ ਦੇਵ ਬੇਬੀ ਨਾਨਕੀ ਹਸਪਤਾਲ ਵਿੱਚ ਲੈ ਕੇ ਆ ਰਿਹਾ, ਜਿੱਥੇ ਉਹਦਾ ਇਲਾਜ ਚੱਲ ਰਿਹਾ।
ਬੱਚਾ ਆਪਣੇ ਕੋਲ ਐਕਚੁਅਲੀ ਇਹਨੂੰ ਤਿੰਨ ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਐਂ ਹੀ ਹੁੰਦਾ, ਤਿੰਨ ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ ਹੈ। ਬਾਕੀ ਆਪਾਂ ਨੂੰ ਅ, ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਜੀ, ਰਿਪੋਰਟ ਦੇਖੀ, ਕੀ ਹੈ, ਕੀ ਬਿਮਾਰੀ ਕੀ ਹੈ ਜੀ?
ਇਹ ਨੈਫਰੋਟਿਕ ਸਿੰਡਰੋਮ ਹੁੰਦਾ ਹੈ, ਕਿਡਨੀ 'ਚ ਦਿੱਕਤ ਹੁੰਦੀ ਹੈ, ਮਤਲਬ ਤਿੰਨ ਸਾਲ ਤੋਂ ਬੱਚੇ ਨੂੰ ਇਹ ਦਿੱਕਤ ਚੱਲ ਰਹੀ ਹੈਗੀ ਹੈ।
ਹੁਣ ਤੁਹਾਡੇ ਕੋਲ ਇਲਾਜ ਪ੍ਰੋਪਰ ਚੱਲ ਰਿਹਾ?
ਹਾਂਜੀ ਹਾਂਜੀ ਸੀਐਮ ਭਗਵੰਤ ਮਾਨ ਜੀ ਨੇ ਭੇਜਿਆ ਇਸ ਨੂੰ ਇਲਾਜ ਕਰਾਉਣ ਲਈ ਤੇ ਫਲੱਡ ਅਫੈਕਟਡ ਏਰੀਆ ਤੋਂ ਆਇਆ ਹੈ।
ਜੀ।
ਬਾਕੀ ਆਪਾਂ ਇਹਦਾ ਇਲਾਜ ਕਰਾਂਗੇ, ਫ੍ਰੀ ਇਲਾਜ ਕਰਾਂਗੇ।
ਪੂਰੀ ਟੀਮ ਲੱਗੀ ਹੈ ਜੀ ਇਲਾਜ?
ਹਾਂਜੀ, ਪੂਰੀ ਟੀਮ ਇੱਥੇ ਪੂਰਾ ਚੰਗੀ ਤਰ੍ਹਾਂ ਇਲਾਜ ਕਰਾਂਗੇ, ਫ੍ਰੀ ਇਲਾਜ ਜਿੰਨਾ ਹੋ ਸਕੇ ਪੂਰਾ ਕਰਾਂਗੇ।